ਵਿਖੇ ਦੇਰ ਰਾਤ ਦੋ ਦੁਕਾਨਾਂ ਨੂੰ ਕੁਝ ਅਣਪਛਾਤੇ ਵਿਅਕਤੀਆਂ ਦੇ ਵੱਲੋਂ trolley ਦੀ ਮਦਦ ਦੇ ਨਾਲ ਦੁਕਾਨਾਂ ਨੂੰ ਢਹਿ ਢੇਰੀ ਕਰ ਦਿੱਤਾ ਗਿਆ। ਜਦੋਂ ਸਵੇਰੇ ਦੁਕਾਨਦਾਰ ਨੂੰ ਪਤਾ ਲੱਗਿਆ ਤਾਂ ਉਹ ਤੁਰੰਤ ਆਪਣੇ ਗੁਆਂਢੀਆਂ ਨੂੰ ਲੈ ਕੇ ਥਾਣਾ ਸਿਟੀ ਸੰਗਰੂਰ ਵਿਖੇ ਉਹਨਾਂ ਨੇ ਰਿਪੋਰਟ ਲਿਖਵਾਈ। ਦੁਕਾਨਦਾਰ ਫਿਰ ਤੋਂ ਦੁਕਾਨ ਦੀ ਉਸਾਰੀ ਕਰਨ ਲੱਗੇ ਤਾਂ ਪੁਲਿਸ ਨੇ ਰੋਕ ਦਿੱਤਾ, ਜਿਸ ਤੋਂ ਬਾਅਦ ਹੰਗਾਮਾ ਇੱਥੋਂ ਤੱਕ ਵੱਧ ਗਿਆ ਕਿ ਲੋਕਾਂ ਨੇ ਨਾਅਰੇਬਾਜ਼ੀ ਅਤੇ ਸੜਕ ਜਾਮ ਕਰ ਦਿੱਤੀ। ਲੋਕਾਂ ਦਾ ਕਹਿਣਾ ਹੈ ਕਿ ਉੱਨੀ ਸੌ ਤਿਰਾਸੀ ਤੋਂ ਇਸ ਜਗ੍ਹਾ ਤੇ ਦੁਕਾਨਾਂ ਕਰ ਰਹੇ ਹਾਂ, ਲੇਕਿਨ ਜਿਸ ਦਾ ਪਿੱਛੇ ਪਲਾਟ ਹੈ ਉਸ ਦੇ ਵੱਲੋਂ ਸਾਡੀਆਂ ਦੁਕਾਨਾਂ ਤੋੜ ਦਿੱਤੀਆਂ ਗਈਆਂ ਨੇ। ਅਸੀਂ ਇਨਸਾਫ ਦੀ ਮੰਗ ਕਰਦੇ ਹਾਂ।
ਇਹ ਉੱਨੀ ਸੌ ਤਰਾਨਵੇਂ ਦੇ ਵਿੱਚ ਬੱਸ ਸਟੈਂਡ ਕੋਲੇ ਖੋਖੇ ਹੁੰਦੇ ਸੀਗੇ। ਉਹ ਸਰਕਾਰ ਨੇ ਜਦੋਂ ਗਲੀ ਸੜਕ ਬਣਾਈ ਆ ਜੀ, ਉਹ ਚਕਵਾ ਤੇ ਸੀ, ਤੇ ਜਿਹੜੇ ਖੋਖੇ ਸੀਗੇ ਜੀ, ਉਹਨਾਂ ਨੇ ਡੀਸੀ ਕੋਲੇ ਪਹੁੰਚ ਕਰਕੇ ਜੀ ਹਾਈ ਕੋਰਟ ਦੇ ਵਿੱਚ ਕੇਸ ਲਾਤਾ ਸੀਗਾ ਵੀ ਸਾਨੂੰ ਸਾਡਾ ਰੋਜ਼ਗਾਰ ਮਾਰਿਆ ਗਿਆ, ਸਾਨੂੰ ਨਾ ਇਹ ਕਿਸ਼ਨਪੁਰਾ ਰੋਡ ਦੇ ਉੱਪਰ ਨਾਭਾ ਗੇਟ ਤੋਂ ਕਿਸ਼ਨਪੁਰਾ ਨੂੰ ਜਾਂਦੇ ਆ ਜੀ, ਇੱਥੇ ਚੌਵੀ ਖੋਖੇ ਹਾਈ ਕੋਰਟ ਨੇ ਅਲਾਟ ਕਰਤੇ ਵੀ ਨਹਿਰੀ ਮਹਿਕਮੇ ਦੀ ਜਗ੍ਹਾ ਪਈ ਆ, ਇਹਦੇ ਵਿੱਚ ਦਸ ਬਾਈ ਦਸ ਦਾ ਇਹਨਾਂ ਨੂੰ ਖੋਖਾ ਦੀ ਜਿੱਥੇ ਜਗ੍ਹਾ ਉੱਥੇ ਦੁਕਾਨ ਬਣਾਉਣ ਦੀ ਇਜਾਜ਼ਤ ਦਿੱਤੀ ਜਾਵੇ ਜੀ। ਸੋ ਇਹ ਦੁਕਾਨ ਨਹਿਰੀ ਮਹਿਕਮੇ ਦੇ ਵਿੱਚ ਬਣੀ ਹੋਈ ਆ। ਇਹ ਦੁਕਾਨ ਦੀ ਬੈਕ ਸਾਈਡ ਤੇ ਚਾਰ ਫੁੱਟ ਹੋਰ ਨਹਿਰੀ ਮਹਿਕਮੇ ਦੀ ਜਗ੍ਹਾ ਜੀ। ਸੋ ਜਿਹੜਾ ਪਿੱਛੇ ਵਾਲਾ ਮਾਲਕ ਆ, ਆਪਦੇ ਪਹੁੰਚਦਾਰ ਪਹੁੰਚ ਹੁਣ ਜ਼ਿਆਦਾ ਪਹੁੰਚ ਹੋਣ ਕਰਕੇ ਜੀ, ਉੱਪਰ ਅਫਸਰਾਂ ਨਾਲ ਮਿਲੀ ਭੁਗਤ ਕਰਕੇ ਤੇ ਸਾਡਾ ਇਹ ਕੰਮ ਰਾਤ ਦੁਕਾਨਾਂ ਢਾਹ ਕੇ ਜੀ ਢਾਹ ਕੇ ਵਾਗੇ ਨਜਾਇਜ਼ ਕਬਜ਼ਾ ਕਰਨਾ ਚਾਹੁੰਦਾ, ਜਰਮਨ ਜਬਰਨ ਕਬਜ਼ਾ ਕਰਨਾ ਚਾਹੁੰਦਾ। ਤੇ ਯੂਪੀ ਨੰਬਰ ਰਾਤ ਗੱਡੀ ਫੋਰਚੂਨਰ ਆਈ ਸੀ, ਉਹਦੇ ਵਿੱਚ ਇਹ ਬੰਦੇ ਆਏ ਨੇ, ਉਹਨਾਂ ਦਾ ਇਹਨਾਂ ਨੂੰ ਨੰਬਰ ਵੀ ਲਿਖਾਤਾ ਜੀ। ਪੁਲਿਸ ਕੋਈ ਕਾਰਵਾਈ ਨਹੀਂ ਕਰ ਰਹੀ, ਉਲਟਾ ਸਾਡਾ ਕੰਮ ਬੰਦ ਕਰਾਉਣ ਆ ਗਏ ਜੀ। ਸਾਡੀ ਪੁਲਿਸ ਹੁਣ ਸਰ ਪ੍ਰਸ਼ਾਸਨ ਅੱਗੇ ਹੀ ਬੇਨਤੀ ਆ ਵੀ ਸਾਨੂੰ ਸਾਡੇ ਕੋਲੇ ਹਾਈ ਕੋਰਟ ਦੀ ਪਰਮਿਸ਼ਨ ਆ, ਸਾਨੂੰ ਇਹ ਦੁਕਾਨ ਬਣਾਉਣ ਦਿੱਤੀ ਜਾਵੇ ਜਿਹੜੀ ਕੰਧ ਢਹਿ ਗਈ, ਤੇ ਉਸ ਤੋਂ ਬਾਅਦ ਜਿਹੜੇ ਉਹਨਾਂ ਦੇ ਬਣਦੀ ਕਾਰਵਾਈ ਕੀਤੀ ਜਾਵੇ।
ਇਹ ਹੈ ਵੀ ਸਾਡਾ ਇੱਕ ਦਲਿਤ ਪਰਿਵਾਰ ਦਾ ਸਾਡਾ ਸਾਥੀ ਹੈ ਜਗਜੀਤ ਸਿੰਘ ਕਾਲਾ, ਜਿਹੜਾ ਕਿ ਪਿਛਲੇ ਉਰੇ ਤੀਹ ਸਾਲਾਂ ਤੋਂ ਆਪਣਾ ਰੋਜ਼ਗਾਰ ਪਾਲ ਰਿਹਾ ਹੈ। ਛੋਟੀ ਜਿਹੀ ਉਹਦੀ ਦੁਕਾਨ ਹੈ, ਉਹ ਸਕੂਟਰ ਮੋਟਰਸਾਈਕਲਾਂ ਦਾ ਕੰਮ ਕਰਦਾ ਹੈ ਤੇ ਨਾਲ ਵਿੱਚ ਥੋੜਾ ਜਿਹਾ ਪ੍ਰਾਪਰਟੀ ਦਾ ਵੀ ਕੰਮ ਕਰਦਾ ਹੈ। ਤੇ ਕੱਲ ਰਾਤ ਕੁਝ ਬੰਦਿਆਂ ਨੇ ਆ ਕੇ, ਜਿੰਨੇ ਜਿਨ੍ਹਾਂ ਦੇ ਪਿੱਛੇ ਪਲਾਟ ਹੈ, ਉਹ ਪਲਾਟ ਵਾਲਿਆਂ ਨੇ ਆ ਕੇ ਰਾਤ ਨੂੰ ਬਾਰਾਂ ਵਜੇ ਇਹਦੀ ਦੁਕਾਨ ਢਾਈ। ਇੱਕ ਇਹਦੀ ਦੁਕਾਨ ਨਹੀਂ, ਉਹਦੇ ਨਾਲ ਇੱਕ ਹੋਰ ਦਸ ਬਾਈ ਦਸ ਦੀ ਦੁਕਾਨ ਹੈ, ਉਹ ਵੀ ਦੋਨੇ ਦੁਕਾਨਾਂ ਢਾਈਆਂ, ਉਹਨਾਂ ਤੇ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ। ਇੱਥੇ ਸਾਡਾ ਸਮਾਨ ਪਿਆ ਸੀਗਾ, ਉਹ ਸਮਾਨ ਵੀ ਜਿਹੜਾ ਸਾਡਾ ਉਥਲ ਪੁਥਲ ਇਹਨਾਂ ਨੇ ਕਰਤਾ। ਉਸ ਤੋਂ ਬਾਅਦ ਅਸੀਂ ਐਪਲੀਕੇਸ਼ਨ ਦਾ ਥਾਣੇ 'ਚ ਜਾ ਕੇ ਦੇ ਕੇ ਆਏ ਹਾਂ ਕਿ ਵੀ ਸਾਡੀ ਜਿਹੜੀ ਦੁਕਾਨ ਢਾਈ ਗਈ ਹੈ ਤੇ ਉਹ ਬੰਦਿਆਂ ਨੇ ਆਹ ਬੰਦੇ ਨੇ ਢਾਈ ਹੈ, ਵੀ ਇਹਨਾਂ ਤੇ ਬਣਦੀ ਕਾਰਵਾਈ ਕੀਤੀ ਜਾਵੇ। ਤੱਕ ਉਹ ਬੰਦਿਆਂ ਤੇ ਕੋਈ ਕਾਰਵਾਈ ਨਹੀਂ ਹੋਈ ਹੈਗੀ, ਉਹਨਾਂ ਨੂੰ ਬੁਲਾਇਆ ਨਹੀਂ ਗਿਆ ਹੈਗਾ। ਐਸਐਚਓ ਸਾਹਿਬ ਉਰੇ ਆਏ ਨੇ, ਆ ਕੇ ਸਾਨੂੰ ਕਹਿੰਦੇ ਵੀ ਕੰਮ ਕਰ ਦਿਓ। ਅਸੀਂ ਪ੍ਰਸ਼ਾਸਨ ਦਾ ਸਾਥ ਦੇਣ ਨੂੰ ਤਿਆਰ ਹੈ।
ਕੋ ਦੋਨੋਂ ਧਿਰਾਂ ਵੱਲੋਂ ਕੰਪਲੇਂਟ ਆਈ ਸੀਗੀ, ਉਹ ਆਪਣਾ ਆਪਣਾ ਪ੍ਰਾਪਰਟੀ ਤੇ ਹੱਕ ਜਤਾਉਂਦੀਆਂ ਨੇ, ਜਿਹਦੇ ਸਬੰਧ ਵਿੱਚ ਮੈਂ ਅਸੀਂ ਮੌਕੇ ਤੇ ਆਏ ਹਾਂ ਪੁਲਿਸ ਪਾਰਟੀ ਨਾਲ। ਇਹਦੀ ਅਸੀਂ ਪ੍ਰੋਪਰ ਡਿਪਾਰਟਮੈਂਟ ਤੋਂ ਰਿਕਾਰਡ ਲਵਾਂਗੇ, ਪੜਤਾਲ ਕਰਾਂਗੇ, ਦੌਰਾਨੇ ਪੜਤਾਲ ਜਿਸ ਧਿਰ ਦਾ ਕਸੂਰ ਪਾਇਆ ਜਾਏਗਾ ਉਹਦੇ।